ਹੈਲੋ ਫਰੈਂਡਸ, ਅੱਜ ਅਸੀਂ ਤੁਹਾਨੂੰ ਇੱਕ ਹੋਰ ਬਹੁਤ ਵਧੀਆ ਜਿਹੜਾ ਆਈਡੀਆ ਦੇਣ ਜਾ ਰਹੇ ਹਾਂ ਤੇ ਬਹੁਤ ਹੀ ਵਧੀਆ ਇਹ ਆਈਡੀਆ ਤੁਹਾਡੇ ਕੰਮ ਆਉਣ ਵਾਲਾ ਹੈ ਜੀ। ਜਿਵੇਂ ਕਿ ਅਸੀਂ ਮਾਰਕੀਟ ਦੇ ਵਿੱਚੋਂ ਰਾਈਸ ਲੈ ਕੇ ਆਨੇ ਆ, ਅਸੀਂ ਮਾਰਕੀਟ ਚੋਂ, ਕੋਈ ਸ਼ਾਪ ਤੋਂ ਜਾਂ ਕਿਸੇ ਵੀ ਦੁਕਾਨ ਤੋਂ, ਕਿੱਦਾਂ ਵੀ ਆਪਾਂ ਲੈ ਕੇ ਆਨੇ ਆ, ਤੇ ਉਹ ਅੱਜ ਕੱਲ ਜਿਵੇਂ ਕਿ ਚੌਲ ਜਿਹੜੇ ਆ ਸਹੀ ਨਹੀਂ ਆ ਰਹੇ, ਕੋਈ ਕਹਿ ਰਿਹਾ ਕਿ ਪਲਾਸਟਿਕ ਦੇ ਆ, ਕੋਈ ਕੁਝ ਵੀ ਹੈ, ਤੇ ਇਹਨਾਂ ਨੂੰ ਅਸੀਂ ਕਿਵੇਂ ਮਤਲਬ ਚੈੱਕ ਕਰ ਸਕਦੇ ਆ ਕਿ ਇਹ ਜਿਹੜੇ ਰਾਈਸ ਹੈਗੇ ਨੇ ਇਹ ਓਰੀਜਨਲ ਨੇ ਕਿ ਜਾਂ ਪਲਾਸਟਿਕ ਦੇ ਨੇ। ਅਸੀਂ ਕੀ ਕਰਨਾ, ਇੱਕ ਲੈ ਲਿਆ ਜੀ ਕੱਚ ਦਾ ਗਲਾਸ, ਇਹਦੇ 'ਚ ਪਾਵਾਂਗੇ ਜੀ ਅਸੀਂ ਪਾਣੀ। ਤੇ ਹੁਣ ਅਸੀਂ ਜਿਹੜੇ ਰਾਈਸ ਲਾਗੇ ਰੱਖੇ ਹੋਏ ਸੀਗੇ ਇਹਨਾਂ ਨੂੰ ਅਸੀਂ ਪਾ ਦੇਵਾਂਗੇ ਪਾਣੀ 'ਚ। ਦੇਖੋ, ਅਗਰ ਜਿਹੜੇ ਚੌਲ ਆ ਸਾਡੇ, ਜੇ ਤਾਂ ਇਹ ਹੋਏ ਨਕਲੀ ਪਲਾਸਟਿਕ ਦੇ ਤੇ ਉੱਪਰ ਤੈਰ ਜਾਣਗੇ, ਤੇ ਜੇ ਹੋਏ ਅਸਲੀ ਸਾਰੇ ਨੀਚੇ ਬੈਠ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਚਾਵਲ ਦਾ ਦਾਣਾ ਇੱਕ ਵੀ ਉੱਪਰ ਨਹੀਂ ਨਜ਼ਰ ਆ ਰਿਹਾ, ਸਾਰੇ ਨੀਚੇ ਬੈਠ ਗਏ ਹੋਏ ਆ। ਤੁਸੀਂ ਦੇਖੋ ਧਿਆਨ ਨਾਲ ਤੇ ਮੇਰੀ ਟ੍ਰਿਕ ਨੂੰ ਜ਼ਰੂਰ ਅਜ਼ਮਾ ਕੇ ਦੇਖਣਾ। ਤੁਸੀਂ ਕਿਤੇ ਮਾਰਕੀਟ ਚੋਂ ਚਾਵਲ ਲੈ ਕੇ ਆਉਂਦੇ ਹੋ, ਐਦਾਂ ਤੁਸੀਂ ਉਹਨਾਂ ਨੂੰ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ।